ਸਤਸੰਗੀ ਜਨੋ, ਅੱਲਾ ਯਾਰ ਖਾਨ ਜੋਗੀ ਚਮਕੌਰ ਸਾਹਿਬ ਦਾ ਜਦੋਂ ਸਾਕਾ ਲਿਖਦਾ ਏ ਤੇ ਜਿਸ ਸਮੇਂ ਗੁਰੂ ਪਾਤਸ਼ਾਹ ਜੀ ਗੜੀ ਦੇ ਅੰਦਰ ਨੇ ਤੇ ਬਾਹਰ ਫੌਜਾਂ ਇਕੱਠੀਆਂ ਹੋ ਗਈਆਂ ਨੇ, ਤੇ ਉਹਨਾਂ ਫੌਜਾਂ ਦੇ ਨਾਲ ਮੁਕਾਬਲਾ ਕਰਨ ਤੋਂ ਪਹਿਲਾਂ ਸਿੱਖਾਂ ਦੇ ਅੰਦਰ ਜਿਹੜੀ ਪਾਵਰ ਭਰੀ ਏ, ਅੱਲਾ ਯਾਰ ਖਾਨ ਜੋਗੀ ਜੀ ਲਿਖਦੇ ਨੇ, "ਖੋਲੇ ਗ੍ਰੰਥ ਪਾਕ ਕੋ ਬੈਠੇ ਹਜੂਰ ਥੇ।" ਕਹਿੰਦੇ ਪਾਵਨ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਨੂੰ ਖੋਲ੍ਹ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬੈਠੇ ਹੋਏ ਨੇ। ਕੁਝ ਲਾਗੇ ਸਿੱਖ ਨੇ, ਕੁਝ ਪਹਿਰੇ ਤੇ ਖੜ੍ਹੇ ਹੋਏ ਨੇ। ਖੋਲੇ ਗ੍ਰੰਥ ਪਾਕ ਕੋ ਬੈਠੇ ਹਜੂਰ ਥੇ, ਉਪਦੇਸ਼ ਸੁਣ ਕੇ ਹੋ ਚੁੱਕੇ ਸਭ ਕੋ ਸਰੂਰ ਥੇ। ਕਹਿੰਦੇ ਗੁਰਬਾਣੀ ਦਾ ਉਪਦੇਸ਼ ਸੁਣ ਕੇ ਸਾਰਿਆਂ ਦੇ ਅੰਦਰ ਸਰੂਰ ਆ ਗਿਆ, ਤਾਕਤ ਆ ਗਈ, ਇੱਕ ਬਲ ਆ ਗਿਆ, ਅਣਖ ਜਾਗ ਪਈ। ਜਦੋਂ ਗੁਰੂ ਪਾਤਸ਼ਾਹ ਜੀ ਨੇ ਬਾਣੀ ਦਾ ਉਪਦੇਸ਼ ਦਿੱਤਾ, ਉਪਦੇਸ਼ ਸੁਣ ਕੇ ਹੋ ਚੁੱਕੇ ਸਭ ਕੋ ਸਰੂਰ ਥੇ, ਜਿਤਨੇ ਭੀ ਸਾਮਈਨ ਉਹ ਨਜ਼ਦੀਕੋਂ ਦੂਰ ਥੇ। ਕਹਿੰਦੇ ਜਿੰਨੇ ਵੀ ਸਿੱਖ ਲਾਗੇ ਨੇ ਔਰ ਲਾਗੇ ਪਹਿਰੇ ਤੇ ਵੀ ਖੜ੍ਹੇ ਨੇ, ਸਾਰਿਆਂ ਦੇ ਅੰਦਰ ਇੱਕ ਚੜ੍ਹਦੀ ਕਲਾ ਆ ਗਈ। ਮੌਤ ਰਾਣੀ ਨੂੰ ਵਿਆਹੁਣ ਵਾਸਤੇ ਸਾਰੇ ਤਿਆਰ ਹੋ ਗਏ ਨੇ। ਉਨ ਸਭ ਕੇ ਰੁਖ ਪੈ ਨੂਰ ਕੇ ਪੈਂਦਾ ਹਜੂਰ ਥੇ। ਕਹਿੰਦੇ ਉਹਨਾਂ ਦੇ ਚਿਹਰੇ ਦੇ ਉੱਤੇ ਨੂਰ ਹੀ ਨੂਰ ਹੈ, ਚੜ੍ਹਦੀ ਕਲਾ ਦਾ ਨੂਰ ਹੈ। ਉਹ ਰੰਗੇ ਗਏ ਨੇ ਉਸ ਮੁਹੱਬਤ ਦੇ ਅੰਦਰ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ ਵਾਲੀ ਅਵਸਥਾ 'ਚ ਕਿ ਗੁਰੂ ਪਾਤਸ਼ਾਹ ਜੀ ਨੇ ਜੋ ਉਪਦੇਸ਼ ਦਿੱਤਾ ਏ, ਇਹਨਾਂ ਫੌਜਾਂ ਦੇ ਅੱਗੇ ਹਥਿਆਰ ਨਹੀਂ ਸੁੱਟਣੇ, ਜਿੰਨਾ ਚਿਰ ਸਵਾਸ ਨੇ ਜ਼ਿੰਦਗੀ 'ਚ, ਸਰੀਰ 'ਚ, ਤਦ ਤੱਕ ਲੜ ਕੇ ਮੁਕਾਬਲਾ ਕਰਨਾ ਏ। ਇਹ ਵੀ ਦੁਨੀਆ ਤੇ ਯਾਦ ਰੱਖਣਗੇ ਅਸੀਂ ਮੁਕਾਬਲਾ ਕਿਹਨਾਂ ਨਾਲ ਕਰ ਰਹੇ ਹਾਂ। ਇਹ ਚੜ੍ਹਦੀ ਕਲਾ ਗੁਰੂ ਪਾਤਸ਼ਾਹ ਜੀ ਭਰਦੇ ਪਏ ਨੇ। ਉਨ ਸਭ ਕੇ ਰੁਖ ਪੈ ਨੂਰ ਕੇ ਪੈਂਦਾ ਹਜੂਰ ਥੇ। ਕਹਿੰਦੇ ਉਹਨਾਂ ਦੇ ਚਿਹਰਿਆਂ ਤੇ ਨੂਰ ਹੀ ਨੂਰ ਆ ਗਿਆ। ਤਾਸੀਰ ਥੀ ਜ਼ੁਬਾਂ ਮੈਂ, ਕਹਿੰਦੇ ਗੁਰੂ ਪਾਤਸ਼ਾਹ ਜੀ ਦੇ ਬਿਆਨ ਦੇ ਵਿੱਚ ਤਾਕਤ ਹੈ, ਜੋ ਉਹਨਾਂ ਦੇ ਮੂੰਹ ਦੇ ਵਿੱਚੋਂ ਬੋਲ ਨਿਕਲ ਰਹੇ ਨੇ, ਬੋਲਾਂ ਦੇ ਵਿੱਚ ਤਾਕਤ ਹੈ। ਤਾਸੀਰ ਥੀ ਜ਼ੁਬਾਂ ਮੈਂ, ਜੇ ਤਾਕਤ ਬਿਆਨ ਮੈਂ। ਕਹਿੰਦੇ ਜਦੋਂ ਉਹ ਤਾਕਤ ਜਿਹੜੀ ਅੰਦਰ ਹੈ, ਜਦੋਂ ਪਾਤਸ਼ਾਹ ਜੀ ਨੇ ਆਪਣੇ ਬੋਲਾਂ ਰਾਹੀਂ ਬਾਹਰ ਕੱਢੀ, ਕਹਿੰਦੇ ਇੰਨੀ ਕੁ ਉਹ ਚੜ੍ਹਦੀ ਕਲਾ ਭਰ ਗਈ ਸਿੱਖਾਂ ਦੇ ਅੰਦਰ। ਰੂਹ ਫੂਕ ਗਈ ਧਰਮ ਕੀ ਥੀ ਇੱਕ ਇੱਕ ਜਵਾਨ ਮੈਂ। ਕਹਿੰਦੇ ਰੂਹ ਧਰਮ ਦੀ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੇ ਅੰਦਰ ਭਰ ਦਿੱਤੀ। ਇੱਕ ਇੱਕ ਸਿੱਖ ਲੱਖਾਂ ਦੇ ਨਾਲ ਲੜਨ ਲਈ ਤਿਆਰ ਹੋ ਗਿਆ। ਇੰਨੀ ਚੜ੍ਹਦੀ ਕਲਾ ਗੁਰਬਾਣੀ ਦਾ ਉਪਦੇਸ਼ ਦੇ ਕੇ ਪਾਤਸ਼ਾਹ ਜੀ ਨੇ ਸਿੱਖਾਂ ਦੇ ਅੰਦਰ ਭਰ ਦਿੱਤੀ। ਐਵੇਂ ਨਹੀਂ ਗੁਰੂ ਪਿਆਰਿਓ, 40 ਸਿੰਘ ਲੱਖਾਂ, 10 ਲੱਖ ਅਣਗਿਣਤ ਫੌਜ ਲਾ ਲਓ, ਜਿਨ੍ਹਾਂ ਦੇ ਨਾਲ ਮੁਕਾਬਲਾ ਕਰਨ ਲਈ ਤਿਆਰ ਹੋ ਗਈ। ਗੁਰੂ ਦਾ ਥਾਪੜਾ, ਗੁਰੂ ਦਾ ਉਪਦੇਸ਼ ਉਹਨਾਂ ਦੇ ਅੰਦਰ ਆ ਗਿਆ। ਅੱਜ ਗੁਰੂ ਦੇ ਉਪਦੇਸ਼ ਤੋਂ ਕਿਸੇ ਕਾਰਨ ਅਸੀਂ ਪਿੱਛੇ ਜਾ ਰਹੇ ਹਾਂ। ਇਸੇ ਕਰਕੇ ਸਾਡੇ ਅੰਦਰ ਉਹ ਜੁਰਤ, ਅਣਖ, ਗੈਰਤ ਘਟਦੀ ਜਾ ਰਹੀ ਹੈ। ਕਿਤੇ ਆਓ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਅੰਦਰ ਧਾਰਨ ਕਰੀਏ, ਫਿਰ ਪਤਾ ਲੱਗੇ ਗੁਰਬਾਣੀ ਦੇ ਅੰਦਰ ਸਾਨੂੰ ਕਿਹੜੀ ਸ਼ਕਤੀ ਗੁਰੂ ਨੇ ਦਿੱਤੀ ਹੈ ਜਿਹੜੀ ਸਾਡੇ ਜੀਵਨ ਨੂੰ ਬਦਲ ਸਕਦੀ ਹੈ। ਇਹ ਅੱਲਾ ਯਾਰ ਖਾਨ ਜੋਗੀ ਜੀ ਲਿਖਦੇ ਨੇ ਕਿ ਗੁਰੂ ਪਾਤਸ਼ਾਹ ਜੀ ਨੇ ਇੱਕ ਇੱਕ ਜਵਾਨ ਦੇ ਅੰਦਰ ਧਰਮ ਦੀ ਰੂਹ ਫੂਕ ਕੇ ਰੱਖ ਦਿੱਤੀ। ਰੂਹ ਫੂਕ ਗਈ ਧਰਮ ਕੀ ਥੀ ਇੱਕ ਇੱਕ ਜਵਾਨ ਮੈਂ। ਕਹਿੰਦੇ ਇੱਕ ਇੱਕ ਜਵਾਨ ਦੇ ਵਿੱਚ, ਇੱਕ ਗੁਰਸਿੱਖ ਦੇ ਵਿੱਚ ਧਰਮ ਦੀ ਰੂਹ ਅੰਦਰ ਤੱਕ ਚਲੀ ਗਈ। ਇਸੇ ਕਰਕੇ ਜਿੰਨਾ ਚਿਰ ਸਵਾਸਾਂ ਰੂਪੀ ਭੌਰ ਨਹੀਂ ਉੱਡਿਆ, ਤਦ ਤੱਕ ਸਿੱਖ ਨੇ ਆਪਣਾ ਸਿਰ ਕਿਸੇ ਦੇ ਅੱਗੇ ਨਹੀਂ ਕੀਤਾ। ਉਹ ਲੜਦੇ ਗਏ ਮੈਦਾਨੇ ਜੰਗ ਦੇ ਵਿੱਚ ਤੇ ਦੁਸ਼ਮਣ ਅੱਗਿਓਂ ਹੋ ਹੋ ਕੇ ਕੋਈ ਪਿੱਠ ਪਿੱਛੋਂ ਵਾਰ ਕਰਦਾ ਏ, ਕੋਈ ਛਾਤੀ ਤੇ ਵਾਰ ਕਰਦਾ ਏ, ਤੇ ਜੈਕਾਰੇ ਗਜਾਉਂਦੇ ਸਿੰਘ ਗਾਂਹ ਵਧਦੇ ਗਏ, ਕਿਉਂਕਿ ਸਾਹਮਣੇ ਕਲਗੀਧਰ ਪਾਤਸ਼ਾਹ ਉਸ ਗੜੀ ਦੇ ਚੁਬਾਰੇ ਦੇ ਵਿੱਚੋਂ ਨਾਲ ਤੀਰਾਂ ਦੇ ਨਾਲ ਸਿੱਖਾਂ ਨੂੰ ਹਿੰਮਤ ਬਖਸ਼ਦੇ ਰਹੇ। ਇਹ ਸਾਡਾ ਇਤਿਹਾਸ, ਇਹ ਸਾਡੀ ਜੁਰਤ। ਜਦੋਂ ਅਸੀਂ ਇਹਨੂੰ ਯਾਦ ਕਰਾਂਗੇ, ਸਮਝਾਂਗੇ, ਪੜ੍ਹਾਂਗੇ, ਸਾਡੀ ਜ਼ਿੰਦਗੀ ਦੇ ਅੰਦਰ ਚੜ੍ਹਦੀ ਕਲਾ ਆਵੇਗੀ। ਲੋੜ ਹੈ ਸਾਨੂੰ ਆਪਣੇ ਇਤਿਹਾਸ ਤੇ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦੀ।